ਸਰਦਾਰ ਜਗਜੀਤ ਸਿੰਘ ਡੱਲੇਵਾਲ ਵੱਲੋਂ ਕਿਹਾ ਗਿਆ ਹੈ ਕਿ ਮੈਂ ਮਰਨ ਵਰਤ ਖਤਮ ਨਹੀਂ ਕਰਾਂਗਾ ਕਿਸਾਨਾਂ ਦੇ ਜ਼ੋਰ ਪਾਉਣ ਤੇ, ਪਰ ਉਹ ਮੈਡੀਕਲ ਸਹਾਇਤਾ ਹੈ ਜਿਹੜੀ ਉਹ ਲੈਣ ਲਈ ਰਾਜੀ ਹੋ ਗਏ ਨੇ। ਸੋ ਰਾਤ ਉਹਨਾਂ ਨੂੰ ਡ੍ਰਿਪ ਵੀ ਲਗਾ ਦਿੱਤੀ ਗਈ ਆ। ਸੈਂਟਰ ਵੱਲੋਂ ਪ੍ਰਸ਼ਾਸਨਿਕ ਅਧਿਕਾਰੀ ਪ੍ਰਪੋਜ਼ਲਾਂ ਲੈ ਕੇ ਪਹੁੰਚੇ ਤੇ ਕਿਸਾਨਾਂ ਨੂੰ ਮੀਟਿੰਗ ਦਾ ਸੱਦਾ ਦਿੱਤਾ ਗਿਆ, ਉਸ ਨੂੰ ਕਿਸ ਤਰ੍ਹਾਂ ਦੇਖਦੇ?
ਦੇਖੋ ਬਾਈ, ਸਰਕਾਰ ਨਾ ਝੁਕੀ ਹੈ। ਜਿਹੜੀ ਸਰਕਾਰ ਕਹਿੰਦੀ ਸੀ ਮੈਂ ਇਹਨਾਂ ਨਾਲ ਗੱਲ ਹੀ ਨਹੀਂ ਕਰਨੀ, ਇਹ ਤਾਂ ਅੱਤਵਾਦੀ ਨੇ, ਇਹ ਤਾਂ ਵੱਖਵਾਦੀ ਨੇ, ਅੱਜ ਸਰਕਾਰ ਉਹਨਾਂ ਅੱਤਵਾਦੀਆਂ ਨੂੰ ਹੀ ਲਿਖ ਕੇ ਚਿੱਠੀ ਦੇਗੀ। ਕੱਲ ਮੈਂ ਇੱਕ ਅਫਸਰ ਨਾਲ ਉੱਥੇ ਨਾ ਕਹੀ ਜਾਂਦਾ ਸੀ ਵੀ ਡੱਲੇਵਾਲ ਸਾਹਿਬ ਨਾ ਬੜੇ ਸੂਝ-ਬੂਝ ਵਾਲੇ ਆ, ਬੜੇ ਸਮਝਦਾਰ ਐ, ਬੜੇ ਲਿਆਕਤ ਵਾਲੇ ਆ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਬਾਈ ਤੁਹਾਨੂੰ ਅੱਜ ਪਤਾ ਲੱਗਿਆ 56 ਦਿਨਾਂ ਬਾਅਦ?
ਉਹ ਤਾਂ ਕਹਿੰਦੇ ਸੀਗੇ ਵਿਰੋਧੀ ਪਾਰਟੀਆਂ ਵੱਲੋਂ ਇਹ ਅੰਦੋਲਨ ਕਰਾਇਆ ਜਾ ਰਿਹਾ, ਕੋਈ ਦੇਸ਼ ਵਿਰੋਧੀ ਤਾਕਤਾਂ ਨੇ ਜਾਂ ਦੇਸ਼ ਨੂੰ ਨੁਕਸਾਨ ਪਹੁੰਚਾ ਰਹੇ ਨੇ, ਅੱਜ ਸਮਝਦਾਰ।
ਚਲੋ ਫਿਰ ਜੇ ਮੁੱਕਰ ਵੀ ਗਈ ਫਿਰ ਕੀ ਹੈ, ਫਿਰ ਕਿੱਥੇ ਵਗ ਜਾਂਗੇ ਆਪਾਂ? ਦੁਬਾਰੇ ਫਿਰ ਬਹਿ ਜਾਂਗੇ। ਆਪਾਂ ਤਾਂ ਧੌਣ ਚੋਂ ਕੀਲਾ ਕੱਢਣ ਵਾਸਤੇ ਹੀ ਬਣੇ ਆਪਣੀ ਵਾਲੀ ਕੌਮ ਤਾਂ, ਤੇ ਧੌਣ ਚੋਂ ਕੀਲੇ ਕੱਢਦੇ ਹੀ ਰਹਾਂਗੇ। ਭਾਰਤ ਦੇ ਲਈ, ਦੇਸ਼ ਦੇ ਲਈ ਇੱਕ ਨਵੀਂ ਕ੍ਰਾਂਤੀ ਲੈ ਕੇ ਆਉਣਗੇ ਕਿ ਯਾਰ ਕੋਈ ਮਰਜੀਵੜੇ ਬੈਠੇ ਸੀ ਜਿਹੜੇ ਸਾਰੇ ਮਰਨ ਨੂੰ ਤਿਆਰ ਸੀ, ਜਿਹੜੇ ਬਾਪੂ ਡੱਲੇਵਾਲ ਦੀ ਫੌਜ ਹੈ, ਇੱਕ ਦੂਜੇ ਤੋਂ ਮੂਹਰੇ ਹੋ ਕੇ ਕਹਿੰਦੇ ਸੀ ਯਾਰ ਵੀ ਮੇਰਾ ਨਾਮ ਲਿਖ, ਮੇਰਾ ਲਿਖ। ਕਈ ਬੰਦੇ ਰੁੱਸ ਕੇ ਘਰਾਂ ਨੂੰ ਗਏ ਨੇ ਵੀ ਯਾਰ ਸਾਨੂੰ ਮਰਨ ਲਈ ਕਿਉਂ ਨਹੀਂ ਕਹਿੰਦੇ। ਜਿਵੇਂ ਪਹਿਲਾਂ ਇੰਦਰਾ ਨੇ ਸਾਡੇ ਅਕਾਲ ਤਖਤ ਸਾਹਿਬ ਤੇ ਅਟੈਕ ਕੀਤਾ ਸੀ, ਜਸੂਸ ਭੇਜੇ ਸੀ ਵੀ ਜਾ ਕੇ ਪਤਾ ਕਰੋ ਵੀ ਕਿੰਨੇ ਕੁ ਬੰਦੇ ਆ, ਹਨਾ, ਕਿੰਨੇ ਕੁ ਲੜਨ ਵਾਲੇ, ਕਿੰਨੇ ਕੁ ਭੱਜਣ ਵਾਲੇ ਆ। ਉਹੀ ਫਿਰ ਇੱਥੇ ਵੀ ਸੀਆਈਡੀ ਆਉਂਦੀ ਰਹੀ ਹੈ। ਹੁਣ ਮੋਦੀ ਨੂੰ ਦੱਸਤਾ ਹੋਣਾ ਵੀ ਯਾਰ ਜਿਹੜੇ ਬਹਿ ਗਏ ਉਹਨਾਂ 'ਚ ਇੱਕ ਵੀ ਨਹੀਂ ਉੱਠ ਰਿਹਾ, ਇੱਕ ਵੀ ਨਹੀਂ ਭੱਜ ਰਿਹਾ। ਕਰ ਤਾਂ ਮੋਦੀ ਕੁਛ ਮਰਜ਼ੀ ਲਵੇ, ਹਟਾਂਗੇ ਤਾਂ ਮਨਾ ਕੇ, ਉਸ ਤੋਂ ਪਹਿਲਾਂ ਤਾਂ ਹਟਦੇ ਨਹੀਂ, ਹਨਾ। ਲਿਖਤੀ ਦੇਵੇ ਨਾ ਦੇਵੇ ਕੋਈ ਚੱਕਰ ਨਹੀਂ। ਹੁਣ 14 ਤਰੀਕ ਹੈ, ਪਹਿਲਾਂ ਵੀ ਤਾਂ ਅਸੀਂ ਇੱਥੇ 11 ਮਹੀਨਿਆਂ ਤੋਂ ਬੈਠੇ ਹਾਂ। 14 ਤਰੀਕ ਦੀ ਵੇਟ ਕਰ ਲਾਂਗੇ, ਦੇਖ ਲਾਂਗੇ ਵੀ 14 ਤਰੀਕ ਨੂੰ ਕੀ ਕਰਦੇ ਆ। ਨਹੀਂ ਫਿਰ ਦੁਬਾਰੇ ਫੇਰ ਉਵੇਂ ਝੰਡੇ 'ਚ ਡੰਡਾ ਪਾਈ ਹੁੰਦਾ ਸਾਡੇ 'ਚ ਤਾਂ। ਕਈ ਲੋਕ ਕਹਿੰਦੇ ਆ ਵੀ ਯਾਰ ਵੀ ਹੁਣ ਕੀ ਹੋ ਗਿਆ ਵੀ ਡੱਲੇਵਾਲ ਮੰਨ ਗਿਆ। ਡੱਲੇਵਾਲ ਮੰਨਿਆ ਨਹੀਂ ਬਾਈ, ਅਸੀਂ ਜ਼ੋਰ ਪਾ ਕੇ ਮਨਾਇਆ। ਹਜੇ ਮੈਡੀਕਲ ਸਹੂਲਤ ਲੈਤੀ ਹੈ, ਧਰਨਾ ਉਸੇ ਤਰ੍ਹਾਂ ਚੱਲ ਰਿਹਾ, ਉਸੇ ਤਰ੍ਹਾਂ ਚੱਲਦਾ ਰਹੂਗਾ, ਮਰਨ ਵਰਤ ਉਸੇ ਤਰ੍ਹਾਂ ਚੱਲ ਰਿਹਾ ਤੇ ਚੱਲਦਾ ਰਹੂ ਜਦੋਂ ਤੱਕ ਐਮਐਸਪੀ ਦੀ ਗਰੰਟੀ ਨਹੀਂ ਮਿਲਦੀ। ਇਹਦਾ ਚਿੱਠੀ ਇੱਕ ਮੀਟਿੰਗ ਕਰਨ ਲਈ ਸੱਦੀ ਹੈ, ਪਰ ਉਹ ਚਿੱਠੀ ਦਾ ਇੰਤਜ਼ਾਰ ਹੈ, ਉਦੋਂ ਮਰਨ ਵਰਤ ਖੁੱਲੂਗਾ ਜਿੱਦੇ ਐਮਐਸਪੀ ਦੀ ਗਰੰਟੀ ਦੇ ਕੇ ਸਾਡੇ ਹੱਥ ਤੇ ਧਰਤੀ ਵੀ ਆ ਚੱਕੋ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਇਸ ਸਮੇਂ ਖਨੌਰੀ ਤੇ ਮੌਜੂਦ ਹਾਂ। ਖਨੌਰੀ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਆ ਜਿਹੜਾ ਉਹਨੂੰ 55 ਦਿਨ ਹੋ ਚੁੱਕੇ ਨੇ। ਸੋ ਕੱਲ ਪ੍ਰਸ਼ਾਸਨ ਆਇਆ ਸੀ, ਮੀਟਿੰਗਾਂ ਹੋਈਆਂ ਨੇ, ਪ੍ਰਸ਼ਾਸਨ ਵੱਲੋਂ ਮੀਟਿੰਗ ਦਾ ਜਿਹੜਾ ਸੱਦਾ ਹੈ ਉਹ ਦਿੱਤਾ ਗਿਆ ਹੈ। ਪ੍ਰਪੋਜ਼ਲ ਲੈ ਕੇ ਪਹੁੰਚੇ ਸੀਗੇ ਪ੍ਰਸ਼ਾਸਨ ਅਧਿਕਾਰੀ, ਸੈਂਟਰ ਤੋਂ ਪ੍ਰਸ਼ਾਸਨਿਕ ਅਧਿਕਾਰੀ ਪਹੁੰਚੇ ਸੀਗੇ। ਸੋ 14 ਫਰਵਰੀ ਦੀ ਮੀਟਿੰਗ ਰੱਖੀ ਗਈ ਆ। ਸਰਦਾਰ ਜਗਜੀਤ ਸਿੰਘ ਡੱਲੇਵਾਲ ਵੱਲੋਂ ਕਿਹਾ ਗਿਆ ਹੈ ਕਿ ਮੈਂ ਮਰਨ ਵਰਤ ਖਤਮ ਨਹੀਂ ਕਰਾਂਗਾ ਕਿਸਾਨਾਂ ਦੇ ਜ਼ੋਰ ਪਾਉਣ ਤੇ, ਪਰ ਉਹ ਮੈਡੀਕਲ ਸਹਾਇਤਾ ਹੈ ਜਿਹੜੀ ਉਹ ਲੈਣ ਲਈ ਰਾਜੀ ਹੋ ਗਏ ਨੇ। ਸੋ ਰਾਤ ਉਹਨਾਂ ਨੂੰ ਡ੍ਰਿਪ ਵੀ ਲਗਾ ਦਿੱਤੀ ਗਈ ਆ। 121 ਕਿਸਾਨਾਂ ਦਾ ਮਰਨ ਵਰਤ ਚੱਲ ਰਿਹਾ ਸੀ, ਉਹਨਾਂ ਨੂੰ ਵੀ ਅੱਜ ਮੀਟਿੰਗ ਕਰਕੇ ਅੱਗੇ ਕੀ ਫੈਸਲਾ ਲਿੱਤਾ ਜਾਂਦਾ ਉਹ ਵੀ ਸਾਹਮਣੇ ਆਊਗਾ। ਫਿਲਹਾਲ ਸਾਡੇ ਨਾਲ ਬਾਈ ਰਾਜ ਖਾਲਸਾ ਜੀ ਨੇ, ਗੱਲ ਕਰਦੇ ਹਾਂ। ਹਾਂਜੀ ਖਾਲਸਾ ਸਾਹਿਬ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ਼ ਕਰਦੇ ਹਾਂ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੜ੍ਹਦੀ ਕਲਾ ਜੀ?
ਬਿਲਕੁਲ ਜੀ, ਚੜ੍ਹਦੀ ਕਲਾ।
ਕਿਸ ਤਰ੍ਹਾਂ ਦੇਖ ਰਹੇ ਹੋ ਬਾਈ, ਰਾਤ ਸੈਂਟਰ ਵੱਲੋਂ ਪ੍ਰਸ਼ਾਸਨਿਕ ਅਧਿਕਾਰੀ ਪ੍ਰਪੋਜ਼ਲਾਂ ਲੈ ਕੇ ਪਹੁੰਚੇ ਤੇ ਕਿਸਾਨਾਂ ਨੂੰ ਮੀਟਿੰਗ ਦਾ ਸੱਦਾ ਦਿੱਤਾ ਗਿਆ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਬਾਈ, ਸਰਕਾਰ ਨਾ ਝੁਕੀ ਹੈ। ਜਦੋਂ ਚੜ੍ਹਦੀ ਕਲਾ ਵਾਲੇ ਸਿੰਘ ਮੋਰਚਾ ਲੜਦੇ ਹੋਣ ਹਨਾ, ਜਿਵੇਂ ਪਹਿਲਾਂ ਬਾਪੂ ਲੜ ਰਿਹਾ ਸੀ, ਉਸ ਤੋਂ ਬਾਅਦ ਉਹਦੀ ਫੌਜ, ਅੱਜ ਪੰਜਵਾਂ ਦਿਨ ਹੋ ਗਿਆ ਤੇ ਸਰਕਾਰ ਨਾ ਝੁੱਕ ਕੇ ਗੋਡਿਆਂ ਪਰਨੇ ਕੀਤੀ ਹੈ ਇੱਕ ਵਾਰ ਤਾਂ। ਬਾਕੀ ਦੇਖਦੇ ਹਾਂ 14 ਤਰੀਕ ਨੂੰ ਕੀ ਹੁੰਦਾ। ਕੇਰਾਂ ਤਾਂ ਮਤਲਬ ਜਿੱਤ ਦੇ ਝੰਡੇ ਗੱਡ ਤੇ ਆ। ਜਿਹੜੀ ਸਰਕਾਰ ਕਹਿੰਦੀ ਸੀ ਮੈਂ ਇਹਨਾਂ ਨਾਲ ਗੱਲ ਹੀ ਨਹੀਂ ਕਰਨੀ, ਇਹ ਤਾਂ ਅੱਤਵਾਦੀ ਨੇ, ਇਹ ਤਾਂ ਵੱਖਵਾਦੀ ਨੇ, ਅੱਜ ਸਰਕਾਰ ਉਹਨਾਂ ਅੱਤਵਾਦੀਆਂ ਨੂੰ ਹੀ ਲਿਖ ਕੇ ਚਿੱਠੀ ਦੇਗੀ ਕਿ ਤੁਸੀਂ 14 ਫਰਵਰੀ ਨੂੰ ਆਇਓ, ਅਸੀਂ ਤੁਹਾਡੇ ਨਾਲ ਬਹਿ ਕੇ ਗੱਲਬਾਤ ਕਰਨੀ ਹੈ। ਤੇ ਗੱਲਬਾਤ ਵੀ ਉਹਦੇ ਨਾਲ ਕਰਨੀ ਹੈ ਜਿਹੜਾ ਬਾਪੂ ਸਾਡਾ ਐਂ ਲਾ ਲਓ ਵੀ ਅੱਜ 56 ਦਿਨ ਹੋ ਗਏ ਨਾ ਤੇ ਉਹ ਮਰਨ ਵਰਤੇ ਬੈਠਾ। ਕਹਿੰਦੇ ਉਹ ਮੀਟਿੰਗ 'ਚ ਹਾਜ਼ਰ ਹੋਣਾ ਚਾਹੀਦਾ। ਉਹਦੇ ਵਿੱਚ ਲਿਖਿਆ ਕੀ ਹੈ, ਕੱਲ੍ਹ ਮੈਂ ਇੱਕ ਅਫਸਰ ਨਾਲ ਉੱਥੇ ਨਾ ਕਹੀ ਜਾਂਦਾ ਸੀ ਵੀ ਡੱਲੇਵਾਲ ਸਾਹਿਬ ਨਾ ਬੜੇ ਸੂਝ-ਬੂਝ ਵਾਲੇ ਆ, ਬੜੇ ਸਮਝਦਾਰ ਹੈ, ਬੜੇ ਲਿਆਕਤ ਵਾਲੇ ਆ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਬਾਈ ਤੁਹਾਨੂੰ ਅੱਜ ਪਤਾ ਲੱਗਿਆ 56 ਦਿਨਾਂ ਬਾਅਦ? ਯਾਰ ਉਹ ਬੰਦਾ ਜਿਹਨੂੰ 40 ਸਾਲ ਹੋ ਗਏ ਕਿਸਾਨੀ ਲਈ ਲੜਦੇ ਨੂੰ ਹਨਾ, ਆਪਣੀ ਸਾਰੀ ਜ਼ਿੰਦਗੀ ਕਿਸਾਨੀ ਦੇ ਲੇਖੇ ਲਾਤੀ, ਜੇ ਇੰਨੀ ਇੰਨੀ ਲੇਟ ਬਾਅਦ ਪਤਾ ਲੱਗੂਗਾ ਤਾਂ ਲਾਹਨਤਾਂ ਨੇ ਯਾਰ ਤੁਹਾਡੇ ਤੇ। ਬੰਦਾ ਤਾਂ ਇੱਕ ਤਾਂ ਮਰਨ ਕਿਨਾਰੇ ਪਿਆ ਹੋਵੇ ਤੇ ਤੁਸੀਂ ਬਾਅਦ ਚ 56ਵੇਂ ਦਿਨ ਆ ਕੇ ਕਹੋ ਵੀ ਇਹ ਸਮਝਦਾਰ ਹੈ, ਪਹਿਲਾਂ ਹੀ ਆ ਜਾਂਦੇ ਯਾਰ, ਅੱਜ ਵੀ ਤਾਂ ਆਏ ਹੋ।
ਉਦੋਂ ਤਾਂ ਕਹਿੰਦੇ ਸੀਗੇ ਵਿਰੋਧੀ ਪਾਰਟੀਆਂ ਵੱਲੋਂ ਇਹ ਅੰਦੋਲਨ ਕਰਾਇਆ ਜਾ ਰਿਹਾ, ਕੋਈ ਦੇਸ਼ ਵਿਰੋਧੀ ਤਾਕਤਾਂ ਨੇ ਜਾਂ ਦੇਸ਼ ਨੂੰ ਨੁਕਸਾਨ ਪਹੁੰਚਾ ਰਹੇ ਨੇ, ਅੱਜ ਸਮਝਦਾਰ।
ਹਾਂ, ਮੈਂ ਉਹੀ ਗੱਲ ਸਮਝਾਉਣ ਦੀ ਕੋਸ਼ਿਸ਼ ਕਰਦਾ। ਇਹ ਸਰਕਾਰਾਂ ਦੇ ਪੈਂਤੜੇ ਹੁੰਦੇ ਆ ਵੀ ਲੋਕ ਕਿਵੇਂ ਵਾਪਸ ਮੁੜਨਗੇ, ਵੀ ਲੋਕਾਂ ਨੂੰ ਉਲਝਾਉਂਦੇ ਕਿਵੇਂ ਹੁੰਦੇ ਆ। ਹੁਣ ਵੀ ਬਹੁਤ ਕੁਝ ਛੱਡਿਆ ਜਾਊਗਾ, ਹੁਣ ਵੀ ਏਜੰਸੀਆਂ ਰਾਹੀਂ, ਬੀਜੇਪੀ ਦੇ IT cell ਰਾਹੀਂ ਜਾਂ ਝਾੜੂ ਦੇ IT cell ਰਾਹੀਂ, ਜਿੰਨੀਆਂ ਵੀ ਪਾਰਟੀਆਂ ਨੇ ਵੀ ਐਂ ਕਰਨ ਨਾਲ ਕੀ ਹੋ ਜੂ, ਸਰਕਾਰ ਮੁੱਕਰੂਗੀ, ਸਰਕਾਰ ਨੇ ਮੀਟਿੰਗ 'ਚ ਨਹੀਂ ਬੈਠਣਾ, ਹੁਣ ਕਿਹੜਾ ਤੁਸੀਂ ਜਿੱਤ ਗਏ, ਬਹੁਤ ਕੁਛ ਮਤਲਬ ਪ੍ਰੋਪੋਗੰਡਾ ਰਚਿਆ ਜਾਣਾ ਬਾਈ। ਪਰ ਜਿਹੜੇ ਇੱਥੇ ਲੜੇ ਐ, ਜਿਨ੍ਹਾਂ ਨੂੰ ਪਤਾ ਵੀ ਸੰਘਰਸ਼ ਕੀ ਹੁੰਦਾ, 56 ਦਿਨ ਕਿਵੇਂ ਲੰਘੇ ਐ, ਉਹ ਸਭ ਜਾਣਦੇ ਆ ਵੀ ਸਰਕਾਰ ਗੋਡਿਆਂ ਭਰਨੇ ਹੋ ਕੇ ਹੀ ਇੱਥੇ ਆਈ ਹੈ, ਲਿਖਤੀ ਪੱਤਰ ਦੇ ਕੇ ਗਈ ਹੈ। ਚਲੋ ਫਿਰ ਜੇ ਮੁੱਕਰ ਵੀ ਗਈ ਫਿਰ ਕੀ ਹੈ, ਫਿਰ ਕਿੱਥੇ ਵਗ ਜਾਂਗੇ ਆਪਾਂ, ਦੁਬਾਰੇ ਫਿਰ ਬਹਿ ਜਾਂਗੇ। ਆਪਾਂ ਤਾਂ ਧੌਣ ਚੋਂ ਕੀਲਾ ਕੱਢਣ ਵਾਸਤੇ ਹੀ ਬਣੇ ਆਪਣੀ ਵਾਲੀ ਕੌਮ ਤਾਂ, ਤੇ ਧੌਣ ਚੋਂ ਕੀਲੇ ਕੱਢਦੇ ਹੀ ਰਹਾਂਗੇ।
56 ਦਿਨ ਕਿਸ ਤਰ੍ਹਾਂ ਲੰਘੇ ਬਾਈ? ਤੁਸੀਂ ਉਰੇ ਰਹੇ ਹੋ, ਰਾਤ ਨੂੰ ਲਾਈਵ ਹੋ ਕੇ ਵੀਡੀਓ ਪਾਉਂਦੇ ਰਹੇ ਹੋ, ਬਹੁਤ ਜ਼ਿਆਦਾ ਹਾਲਾਤ ਸੀਗੇ ਜਿਹੜੇ ਉਹ ਦੇਖਦੇ ਰਹੇ ਹਾਂ ਕਿ ਪ੍ਰਸ਼ਾਸਨ ਕਿਸੇ ਵੀ ਟਾਈਮ ਆ ਸਕਦਾ ਏ, ਤੇ ਇਦਾਂ ਲੱਗਦਾ ਸੀਗਾ ਕਿ ਹਾਲਾਤ ਬਹੁਤ ਖਰਾਬ ਹੋਣੇ ਵਾਲੇ ਨੇ ਉਹ ਉਦੋਂ ਦੇਖ ਕੇ।
ਬਿਲਕੁਲ ਬਾਈ, ਪ੍ਰਸ਼ਾਸਨ ਨੇ ਕੀਤਾ ਹੀ ਬਹੁਤ ਕੁਛ ਹੈ ਨਾ। ਪ੍ਰਸ਼ਾਸਨ ਲੁਕਣ ਮਿਚੀਆਂ ਖੇਡਦਾ ਰਿਹਾ। ਉਹ ਮਸ਼ਹੂਰ ਨਹੀਂ ਸੀ ਵੀ ਸ਼ੇਰ ਆ ਗਿਆ, ਸ਼ੇਰ ਆ ਗਿਆ, ਸ਼ੇਰ ਆ ਗਿਆ, ਵੀ ਜਿੱਦੇ ਸ਼ੇਰ ਆ ਗਿਆ ਉੱਦੇ ਆਜੜੀ ਨੇ ਕਿਹਾ ਤੇ ਕੋਈ ਉੱਠਿਆ ਨਹੀਂ। ਪ੍ਰਸ਼ਾਸਨ ਕੀ ਕਰਿਆ ਕਰੇ, ਇਧਰੋਂ ਗੱਡੀਆਂ ਲਿਆ ਕੇ ਉੱਥੇ ਖੜੀਆਂ ਕਰ ਦਿਆ ਕਰੇ ਰਾਤ ਨੂੰ ਜਾਣ ਕੇ, ਵੀ ਕਿਸਾਨ ਕਹਿਣ ਵੀ ਪ੍ਰਸ਼ਾਸਨ ਆ ਗਿਆ, ਪ੍ਰਸ਼ਾਸਨ ਆ ਗਿਆ, ਪਿੰਡਾਂ ਚੋਂ ਲੋਕ ਆਉਣ, ਆਇਆ ਕਰੇ ਨਾ। ਅਸੀਂ 4 5 6 ਦਿਨ ਇਦਾਂ ਹੀ ਹੁੰਦਾ ਰਿਹਾ ਸਾਡੇ ਨਾਲ। ਤੇ ਉਹ ਇਹ ਚਾਹੁੰਦੇ ਸੀ ਵੀ ਲੋਕਾਂ ਦੇ ਵਿੱਚ ਨੈਗੇਟਿਵਿਟੀ ਭਰੀ ਜਾਵੇ ਵੀ ਇਹ ਤਾਂ ਯਾਰ ਜਾਣਬੁੱਝ ਕੇ ਹੁੱਲੜਬਾਜ਼ੀਆਂ ਕਰਦੇ ਆ, ਤਾਂ ਰੌਲੇ ਪਾਉਂਦੇ ਆ, ਪਰ ਆ ਕੇ ਉਹ ਬੈਠ ਜਾਂਦਾ ਸੀ ਹਨਾ। ਤੇ ਪਰ ਅੱਜ ਬਾਬੇ ਦੀ ਕਿਰਪਾ ਨਾਲ 56 ਦਿਨ ਐ ਲਾ ਲਓ ਵੀ ਸਫਲ ਹੋ ਗਏ ਹਨਾ, ਬੈਠਿਆਂ ਦਾ, ਇੱਥੇ ਬਜ਼ੁਰਗਾਂ ਦਾ, ਨੌਜਵਾਨਾਂ ਦਾ, ਜਿਹਨੇ ਪਰਿਵਾਰ ਵੀ ਆਏ। ਹੁਣ ਇੱਕ ਮੁੰਡਾ ਰਤਨ ਹੈ ਇੱਥੇ, ਵਿਚਾਰਾ ਤਿੰਨ ਧੀਆਂ ਦਾ ਪਿਓ ਹੈ ਹਨਾ, ਇੱਥੇ ਬਹਿ ਗਿਆ ਮੋਰਚੇ ਦੇ ਵਿੱਚ ਤੇ ਲੰਬਾ ਵੀ ਜਾ ਸਕਦਾ ਸੀ ਮਰਨ ਵਰਤ, ਕਿਹੜਾ ਜ਼ਰੂਰੀ ਸੀ ਵੀ ਇਹ ਹੁਣੀ ਫੈਸਲਾ ਹੋਣਾ। ਬਾਪੂ ਦਾ ਵੀ ਤਾਂ 56 ਦਿਨ ਹੋ ਗਏ ਵੀ ਸਿਰੜੀ ਲੋਕਾਂ ਦੇ 56 ਦਿਨ ਐ ਲਾ ਲਓ ਵੀ ਨਵੀਂ ਕ੍ਰਾਂਤੀ ਲੈ ਕੇ ਆਉਣਗੇ ਇਸ ਭਾਰਤ ਦੇ ਲਈ, ਦੇਸ਼ ਦੇ ਲਈ ਇੱਕ ਨਵੀਂ ਕ੍ਰਾਂਤੀ ਲੈ ਕੇ ਆਉਣਗੇ ਕਿ ਯਾਰ ਕੋਈ ਮਰਜੀਵੜੇ ਬੈਠੇ ਸੀ ਜਿਹੜੇ ਸਾਰੇ ਮਰਨ ਨੂੰ ਤਿਆਰ ਸੀ। ਨਹੀਂ ਮੋਰਚੇ ਇੱਥੇ ਪਹਿਲਾਂ ਵੀ ਲੱਗਿਆ ਹਨਾ, ਜਾਨਾਂ ਲੁਕੋ ਲੁਕੋ ਲੋਕ ਭੱਜਦੇ, ਮੈਂ ਖੁਦ ਦੇਖਿਆ। ਪਰ ਇੱਥੇ ਜਿਹੜੇ ਬਾਪੂ ਡੱਲੇਵਾਲ ਦੀ ਫੌਜ ਹੈ, ਇੱਕ ਦੂਜੇ ਤੋਂ ਮੂਹਰੇ ਹੋ ਕੇ ਕਹਿੰਦੇ ਸੀ ਯਾਰ ਵੀ ਮੇਰਾ ਨਾਮ ਲਿਖ, ਮੇਰਾ ਲਿਖ। ਕਈ ਬੰਦੇ ਰੁੱਸ ਕੇ ਘਰਾਂ ਨੂੰ ਗਏ ਨੇ ਵੀ ਯਾਰ ਸਾਨੂੰ ਮਰਨ ਲਈ ਕਿਉਂ ਨਹੀਂ ਕਹਿੰਦੇ। ਇਹ ਹੁੰਦਾ ਜੋਸ਼, ਇਹ ਹੁੰਦਾ ਕਿਸਾਨੀ ਲਈ ਸੱਚੀ ਸਰਦਾ। ਸੋ ਸੱਚੀ ਸਰਦਾ ਲੈ ਕੇ ਬਾਪੂ ਡੱਲੇਵਾਲ ਬੈਠਾ ਸੀ ਤੇ ਉਹਦੀ ਫੌਜ ਵੀ ਪਿੱਛੇ ਬਾਈ ਆ 121 ਬੰਦੇ ਬਹਿ ਗਏ ਸੀ। ਕਿਸੇ ਨੇ ਨਾ ਨੁੱਕਰ ਨਹੀਂ ਕਰੀ। ਬਹੁਤ ਬੰਦੇ ਕਹਿੰਦੇ ਸੀ ਇਹ ਭੱਜ ਜਾਣਗੇ, ਇਹ ਗਲਤ ਫੈਸਲਾ ਕਰ ਲਿਆ, ਪਰ ਮੈਂ ਕਹਿੰਦਾ ਵੀ ਇਹਨਾਂ ਦੀ ਤਾਕਤ ਨੇ 121 ਦੀਆਂ ਨੇ, ਨਾਲ ਸਹਾਰਾ ਬਾਪੂ ਦਾ ਹਨਾ, ਵੱਡਾ ਸਹਾਰਾ ਦਾ ਬਾਪੂ ਦਾ ਹੀ ਹੈ, ਪਰ ਇਹਨਾਂ ਦੀ ਤਾਕਤ ਨੇ ਸਰਕਾਰ ਦੇ ਕੰਨੇ ਜਦੋਂ ਗੱਲ ਪਾਈ ਵੀ ਉੱਥੇ ਸਾਰੇ ਬੰਦੀ ਮਰਨ ਵਾਲੇ ਨੇ, ਸਾਰੇ ਬੰਦੀ ਸ਼ਹੀਦੀਆਂ ਦੇਣ ਵਾਲੇ ਆ। ਜਿਵੇਂ ਪਹਿਲਾਂ ਇੰਦਰਾ ਨੇ ਸਾਡੇ ਅਕਾਲ ਤਖਤ ਸਾਹਿਬ ਤੇ ਅਟੈਕ ਕੀਤਾ ਸੀ, ਜਸੂਸ ਭੇਜੇ ਸੀ ਵੀ ਜਾ ਕੇ ਪਤਾ ਕਰੋ ਵੀ ਕਿੰਨੇ ਕੁ ਬੰਦੇ ਆ ਹਨਾ, ਕਿੰਨੇ ਕੁ ਲੜਨ ਵਾਲੇ, ਕਿੰਨੇ ਕੁ ਭੱਜਣ ਵਾਲੇ ਆ। ਪਰ ਜਸੂਸਾਂ ਨੇ ਜਾ ਕੇ ਫਿਰ ਇੰਦਰਾ ਨੂੰ ਦੱਸਤਾ ਸੀ ਵੀ ਉੱਥੇ ਕੌਣ ਨੇ। ਉਹੀ ਫਿਰ ਇੱਥੇ ਵੀ ਸੀਆਈਡੀ ਆਉਂਦੀ ਰਹੀ ਹੈ। ਹੁਣ ਮੋਦੀ ਨੂੰ ਦੱਸਤਾ ਹੋਣਾ ਵੀ ਯਾਰ ਜਿਹੜੇ ਬਹਿ ਗਏ ਉਹਨਾਂ 'ਚ ਇੱਕ ਵੀ ਨਹੀਂ ਉੱਠ ਰਿਹਾ, ਇੱਕ ਵੀ ਨਹੀਂ ਭੱਜ ਰਿਹਾ। ਇਹਨਾਂ ਨੇ ਸੋਚਿਆ ਸੀ ਵੀ ਦੇਖੋ ਤੁਸੀਂ ਸਾਡੇ ਭਰਾ ਹੋ, ਬਹੁਤ ਤੁਸੀਂ ਸਾਥ ਦਿੱਤਾ। ਵਿੱਚ ਮੀਡੀਆ ਵਾਲੇ ਇਦਾਂ ਵਾਲੇ ਵੀ ਖੜੇ ਸੀ ਵੀ ਇੱਥੇ ਕੋਈ ਭੱਜੇ ਅਸੀਂ ਵੀਡੀਓ ਬਣਾਈਏ, ਵੀ ਅਸੀਂ ਸਰਕਾਰ ਨੂੰ ਪਹੁੰਚਾਈਏ ਵੀ ਉਹ ਤਾਂ ਯਾਰ ਹਿੱਲ ਗਿਆ ਮੋਰਚਾ। ਪਰ ਇਹ ਮਰਜੀਵੜੇ ਮੈਂ ਕਹਣਾ ਜਿਉਂਦੇ ਵਸਦੇ ਰਹਿਣ ਜਿਨ੍ਹਾਂ ਨੇ ਕਿਸਾਨੀ ਲਈ ਰੰਗ ਲਾਤਾ ਯਾਰ। ਬਾਪੂ ਦਾ ਦੇਣ ਤਾਂ ਅਸੀਂ ਦੇ ਹੀ ਨਹੀਂ ਸਕਦੇ, ਉਹ ਤਾਂ ਸ਼ਬਦਾਂ ਦੇ ਵਿੱਚ ਅਸੀਂ ਕਹਿ ਨਹੀਂ ਸਕਦੇ ਵੀ ਉਹਦੀ ਕਿੱਡੀ ਵੱਡੀ ਦੇਣ ਹੈ ਯਾਰ।
ਬਾਈ ਸਰਕਾਰ ਨੇ ਬਹੁਤ, ਤੁਸੀਂ ਕਹਿ ਰਹੇ ਹੋ ਯਤਨ ਕੀਤੇ, ਬਹੁਤ ਸਾਰੀਆਂ ਇਦਾਂ ਦੀਆਂ ਚਾਲਾਂ ਚੱਲੀਆਂ ਕਿ ਇਹਨਾਂ ਦਾ ਸਿਦਕਾ ਜਿਹੜਾ ਡੋਲੇ, ਪਰ ਅੱਜ ਉਹਨਾਂ ਨੂੰ ਮਾਤ ਪਾ ਕੇ ਕਿਸਾਨਾਂ ਦੇ ਚਿਹਰਿਆਂ ਤੇ ਰੌਣਕਾਂ ਨੇ, ਕਿਤੇ ਨਾ ਕਿਤੇ ਇੱਕ ਕਦਮ ਅੱਗੇ ਵਧਿਆ। ਤੇ ਉਹ ਕਿਸ ਤਰ੍ਹਾਂ ਦੇਖਦੇ ਹੋ ਜਿਹੜੀ ਚਿੱਠੀ ਲਿਖ ਕੇ ਲੈ ਕੇ ਆਏ ਨੇ, ਸਾਰਾ ਲਿਖਤੀ ਤੌਰ ਤੇ ਦਿੱਤਾ ਇਹਨਾਂ ਨੇ, ਪਹਿਲਾਂ ਲਿਖਤੀ ਮੰਗਦੇ ਸੀਗੇ ਉਦੋਂ ਦਿੱਤਾ ਨਹੀਂ, ਤੇ ਇਹ ਹੁਣ ਕੀ ਲੱਗਦਾ ਹੈ ਕਿ ਇਹਨਾਂ ਨੇ ਮੰਨਣਾ ਨਹੀਂ ਜਾਂ ਇਹਨਾਂ ਨੂੰ ਪਤਾ ਲੱਗ ਗਿਆ ਕਿ ਸਰਕਾਰਾਂ ਕੀ ਕਰਦੀਆਂ ਨੇ, ਉਹ ਲਿਖਤੀ ਨੂੰ ਕਿੱਦਾਂ ਮੰਨਣ?
ਦੇਖੋ ਬਈ, ਕਰ ਤਾਂ ਮੋਦੀ ਕੁਛ ਮਰਜ਼ੀ ਲਵੇ, ਹਟਾਂਗੇ ਤਾਂ ਮਨਾ ਕੇ, ਉਸ ਤੋਂ ਪਹਿਲਾਂ ਤਾਂ ਹਟਦੇ ਨਹੀਂ ਹਨਾ। ਲਿਖਤੀ ਜਿਵੇਂ ਨਾ ਦੇਵੇ ਕੋਈ ਚੱਕਰ ਨਹੀਂ। ਹੁਣ 14 ਤਰੀਕ ਹੈ, ਪਹਿਲਾਂ ਵੀ ਤਾਂ ਅਸੀਂ ਇੱਥੇ 11 ਮਹੀਨਿਆਂ ਤੋਂ ਬੈਠੇ ਹਾਂ, 14 ਤਰੀਕ ਦੀ ਵੇਟ ਕਰ ਲਾਂਗੇ, ਦੇਖ ਲਾਂਗੇ ਵੀ 14 ਤਰੀਕ ਨੂੰ ਕੀ ਕਰਦੇ ਆ। ਨਹੀਂ ਫਿਰ ਦੁਬਾਰੇ ਫੇਰ ਉਵੇਂ ਝੰਡੇ 'ਚ ਡੰਡਾ ਪਾਈ ਹੁੰਦਾ ਸਾਡੇ ਤਾਂ ਹਨਾ, ਤਿਆਰ ਹੀ ਰਹਿੰਦੇ ਆ।
ਪਰ ਬਾਪੂ ਤਾਂ ਕਹਿੰਦੇ ਮਰਨ ਵਰਤ ਉਸੇ ਤਰ੍ਹਾਂ ਜਾਰੀ ਰਹੂਗਾ, ਪਰ ਮੈਡੀਕਲ ਲੈ ਲੂੰਗਾ।
ਤੁਹਾਡੇ ਮਾਧਿਅਮ ਜਰੀਏ ਵੀ ਦੱਸਦਾ, ਕਈ ਲੋਕ ਕਹਿੰਦੇ ਆ ਵੀ ਯਾਰ ਵੀ ਹੁਣ ਕੀ ਹੋ ਗਿਆ ਵੀ ਡੱਲੇਵਾਲ ਮੰਨ ਗਿਆ। ਡੱਲੇਵਾਲ ਮੰਨਿਆ ਨਹੀਂ ਬਾਈ, ਅਸੀਂ ਜ਼ੋਰ ਪਾ ਕੇ ਮਨਾਇਆ। ਰਾਤ ਜਦੋਂ ਅਸੀਂ ਜਾਂਦੇ ਰਹੇ ਆ ਨਾ, ਤੇ ਬਾਪੂ ਡੱਲੇਵਾਲ ਵਗਾ ਕੇ ਮਾਰਿਆ ਕਰੇ ਚਿੱਠੀ ਨੂੰ ਵੀ, ਵੀ ਮੈਂ ਨਹੀਂ ਮੰਨਦਾ ਯਾਰ, ਵੀ ਮੈਂ ਤਾਂ ਆਪਣੀ ਕਿਸਾਨੀ ਲਈ ਜਾਨ ਕੁਰਬਾਨ ਕਰੂੰਗਾ ਹੀ। ਪਰ ਫਿਰ ਵੀ ਜਿੰਨੀ ਸੰਗਤ ਸੀ ਜਾਂ 121 ਮਰਜੀਵੜੇ ਸੀ, ਇਹਨਾਂ ਦੀ ਸਲਾਹ ਲੈ ਕੇ ਕਾਕਾ ਕੋਟੜਾ ਜੀ ਨੇ ਫਿਰ ਉਹਨਾਂ ਅੱਗੇ ਮਿੰਨਤ ਕੀਤੀ ਵੀ ਤੁਸੀਂ 14 ਤਰੀਕ ਤੱਕ ਚਲੋ ਮੈਡੀਕਲ ਸਹੂਲਤ ਲੈ ਲਓ। ਹਜੇ ਮੈਡੀਕਲ ਸਹੂਲਤ ਲੈਤੀ ਹੈ, ਧਰਨਾ ਉਸੇ ਤਰ੍ਹਾਂ ਚੱਲ ਰਿਹਾ, ਉਸੇ ਤਰ੍ਹਾਂ ਚੱਲਦਾ ਰਹੂਗਾ, ਮਰਨ ਵਰਤ ਉਸੇ ਤਰ੍ਹਾਂ ਚੱਲ ਰਿਹਾ ਤੇ ਚੱਲਦਾ ਰਹੂ ਜਦੋਂ ਤੱਕ ਐਮਐਸਪੀ ਦੀ ਗਾਰੰਟੀ ਨਹੀਂ ਮਿਲਦੀ। ਇਹ ਮੈਂ ਲੋਕਾਂ ਨੂੰ ਸਮਝਾ ਦਾਂ ਵੀ ਇਹ
ਬਹੁਤ ਸਾਰੇ ਚੈਨਲਾਂ ਤੇ ਇਹ ਵੀ ਚਲਾਇਆ ਜਾ ਰਿਹਾ ਹੈ, ਹੈਡਲਾਈਨ ਦਿੱਤੀ ਵੀ ਆ ਕਿ ਮਰਨ ਵਰਤ ਖਤਮ ਕਰਤਾ।
ਨਹੀਂ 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 ਵੀਰੇ, ਮਰਨ ਵਰਤ ਕੋਈ ਖਤਮ ਨਹੀਂ ਹੋਇਆ। ਸਿਰਫ ਮੈਡੀਕਲ ਸਹੂਲਤ, ਉਹ ਵੀ ਲੋਕਾਂ ਦੇ ਕਹਿਣ ਤੇ, ਉਹ ਵੀ 121 ਮਰਜੀਵੜਿਆਂ ਦੇ ਕਹਿਣ ਤੇ ਤੇ ਸਾਡੀ ਜਿੰਨੀ ਜਥੇਬੰਦੀ ਉਹਨਾਂ ਦੇ ਕਹਿਣ ਤੇ ਬਾਪੂ ਨੇ ਕੱਲੀ ਮੈਡੀਕਲ ਸਹੂਲਤ ਲਈ ਹੈ। ਮੈਡੀਕਲ ਸਹੂਲਤ ਨਾਲ ਬੰਦਾ ਬਚਦਾ ਨਹੀਂ ਹੁੰਦਾ, ਉਹ ਤਾਂ ਇੱਕ ਤਰਲੇ ਆ ਬਾਈ, ਪਰ ਮਰਨ ਵਰਤ ਉਵੇਂ ਜਾਰੀ ਆ ਉਸ ਯੋਧੇ ਦਾ, ਹਨਾ? ਤੇ ਉਦੋਂ ਤੱਕ ਰਹੂ ਜਦੋਂ ਤੱਕ ਐਮਐਸਪੀ ਦੀ ਗਾਰੰਟੀ ਐ ਦੇ ਕੇ ਸਾਨੂੰ ਹੱਥ ਤੇ ਨਹੀਂ ਧਰਦੇ ਆ ਚਿੱਠੀ। ਇਹਦਾ ਚਿੱਠੀ ਇੱਕ ਮੀਟਿੰਗ ਕਰਨ ਲਈ ਸੱਦੀ ਹੈ, ਪਰ ਉਹ ਚਿੱਠੀ ਦਾ ਇੰਤਜ਼ਾਰ ਹੈ, ਉਦੇ ਮਰਨ ਵਰਤ ਖੁੱਲੂਗਾ ਜਿੱਦੇ ਐਮਐਸਪੀ ਦੀ ਗਾਰੰਟੀ ਦੇ ਕੇ ਸਾਡੇ ਹੱਥ ਤੇ ਧਰਤੀ ਵੀ ਆ ਚੱਕੋ। ਉਦੋਂ ਤੱਕ ਡੱਲੇਵਾਲ ਬਾਪੂ ਦਾ ਮਰਨ ਵਰਤ ਜਾਰੀ ਹੈ। ਉਹ ਸਿਰੜੀ ਸਿਰੜੀ ਬੰਦਾ ਬਾਈ, ਮੈਂ ਆਪਣੀ ਉਮਰ 'ਚ ਇਹੋ ਜਿਹਾ ਬੰਦਾ ਨਹੀਂ ਦੇਖਿਆ। ਬੜਾ ਕਾਇਮ ਬੰਦਾ, ਬੜਾ ਐ ਲਾ ਲਓ ਵੀ ਨਿਤਨੇਮੀ ਹੈ, ਬੜਾ ਗੁਰੂ ਦੀ ਬੜੀ ਕਿਰਪਾ ਹੈ ਉਹ ਤੇ। ਬਹੁਤ ਲੋਕਾਂ ਨੇ ਕਿਹਾ ਵੀ ਮਰਨ ਵਰਤਾ ਰੱਖ ਲਿਆ, ਸਿਰੇ ਨਹੀਂ ਚੜਾਉਂਦਾ, ਐ ਐ ਹੋ ਜਾਊਗਾ, ਬਾਹ ਹੋ ਜਾਊਗਾ, ਪਰ ਉਹ ਡੋਲਿਆ ਨਹੀਂ ਯਾਰ, ਸੱਚਮੁੱਚ ਹੀ ਸੱਚਮੁੱਚ ਨਹੀਂ ਡੋਲਿਆ। ਮੈਂ ਕੋਲ ਜਾ ਕੇ ਬਾਈ ਗੱਲਾਂ ਬਾਤਾਂ ਕਰਕੇ ਆਉਂਦਾ ਰਿਹਾ। ਉਹ ਐ ਲਾ ਲਓ ਵੀ ਆਪਾਂ ਤਾਂ ਹੌਸਲਾ ਉਹਨੂੰ ਕੀ, ਉਹ ਸਾਨੂੰ ਹੌਸਲਾ ਦੇ ਕੇ ਤੋਰਦਾ ਸੀ ਵੀ ਯਾਰ ਲੜੋ, ਸੰਘਰਸ਼ ਕਰੋ, ਵੀ ਮੈਨੂੰ ਇੱਥੇ ਰੱਖਣ ਲਈ ਤੁਸੀਂ ਆਪਣੀਆਂ ਡਿਊਟੀਆਂ ਲਾਓ। ਕਈ ਆਗੂ ਹੁੰਦੇ ਆ ਮਰਨ ਵਰਤੇ ਬਹਿ ਜਾਂਦੇ ਆ, ਜਦੋਂ ਨਾਂ ਬਣ ਜਾਂਦਾ ਪੂਰੇ ਹਨਾ ਦੁਨੀਆ 'ਚ, ਉਦੋਂ ਬਾਅਦ ਸਿਸਟਮ ਨਾਲ ਪ੍ਰੋਪੋਗੰਡੇ ਦੇ ਨਾਲ ਉੱਠ ਜਾਂਦੇ ਆ। ਪਰ ਪਹਿਲਾ ਬੰਦਾ ਮੈਂ ਦੇਖਿਆ ਡੱਲੇਵਾਲ ਜਿਹੜਾ ਹੋਰ ਕੋਈ ਗੱਲ ਹੀ ਨਹੀਂ ਕਹਿੰਦਾ ਸੀ, ਇਹ ਕਹਿੰਦਾ ਸੀ ਯਾਰ ਤੁਸੀਂ ਜਾਓ, ਮੇਰੀ ਰਾਖੀ ਕਰੋ, ਮੈਨੂੰ ਪੁਲਿਸ ਚੱਕ ਕੇ ਨਾ ਲੈ ਜੇ, ਬਸ ਮੇਰਾ ਕੰਮ ਹੈ ਕਹਿੰਦਾ ਮਰਨ ਵਰਤੇ ਬੈਠਣਾ, ਭੁੱਖ ਰੱਖਣੀ, ਸਰਕਾਰ ਨੂੰ ਹਿਲਾਉਣਾ, ਤੁਹਾਡਾ ਕੰਮ ਹੈ ਕਹਿੰਦਾ ਮੇਰੀ ਰਾਖੀ ਕਰਨੀ, ਕਿਤੇ ਇੱਥੋਂ ਮੈਨੂੰ ਬਸ ਚੱਕਣ ਨਾ ਦਿਓ, ਬਾਕੀ ਕੰਮ ਕਹਿੰਦਾ ਮੇਰਾ। ਉਹ ਡੱਲੇਵਾਲ ਇਹ, ਉਹ ਡੱਲੇਵਾਲ।
ਬਹੁਤ ਸਾਰੇ ਲੋਕ ਹੁਣ ਇਹ ਵੀ ਕਹਿੰਦੇ ਨੇ ਕਿ ਚਲੋ ਮਰਨ ਵਰਤ ਕਰਕੇ ਸਾਰਾ ਸਿਸਟਮ ਸੀਗਾ, ਲੋਕ ਇੱਥੇ ਆ ਰਹੇ ਸੀਗੇ, ਬਹੁਤ ਜ਼ਿਆਦਾ ਜਿਹੜਾ ਮਾਹੌਲ ਬਣਿਆ ਵਾ ਸੀਗਾ, ਹੁਣ ਲੋਕ ਵਾਪਸ ਹੋ ਜਾਣਗੇ ਤੇ ਉਸੇ ਤਰ੍ਹਾਂ ਖੜਤ ਆ ਜਾਣੀ ਹੈ, ਇਦਾਂ ਦੀਆਂ ਗੱਲਾਂ।
ਨਹੀਂ ਨਹੀਂ ਬਾਈ, ਜਿਹਨੇ ਲੜਨਾ ਹੈ ਉਹਨੂੰ ਕੋਈ ਚੱਕਰ ਹੀ ਨਹੀਂ, ਉਹਨੇ ਲੜਨਾ ਹੀ ਹੈ। ਜਿਹਨੇ ਸੰਘਰਸ਼ ਕਰਨਾ, ਆਪਣੇ ਮਨ 'ਚ ਧਾਰ ਲਿਆ ਵੀ ਸਰਕਾਰਾਂ ਨਾਲ ਟੱਕਰ ਲੈਣੀ ਹੈ, ਉਹਨਾਂ ਨੇ ਟੱਕਰ ਲੈਣੀ ਹੈ, ਉਹਨਾਂ ਤੋਂ ਘਰੇ ਟਿਕੀ ਨਹੀਂ ਜਾਂਦਾ। ਖੁਦ ਮੈਂ ਆ, ਇੱਕ ਦਿਨ ਵਗ ਜੂ ਘਰੇ, ਦੋ ਦਿਨ ਵਗ ਜੂ, ਜੀਏ ਨਹੀਂ ਲੱਗਦਾ ਯਾਰ। ਆ ਇੰਨੇ ਲੋਕ ਇੱਥੇ ਰੱਬੀ ਰੂਹਾਂ, ਇਹਨਾਂ ਤੋਂ ਬਿਨਾਂ ਕਿੱਥੇ ਘਰਾਂ 'ਚ ਜੀ ਲੱਗੂ ਬਾਈ, ਹਨਾ? ਜਿਹਨੇ ਧਾਰਿਆ ਹੋਇਆ ਵੀ ਅਸੀਂ ਯਾਰ ਸਰਕਾਰ ਦੇ ਧੌਣ ਤੇ ਗੋਡਾ ਰੱਖਣੀ ਰੱਖਣਾ, ਉਹ ਨਹੀਂ ਦੇਖਦੇ ਹੁੰਦੇ ਫਿਰ ਵੀ ਮਰਨ ਵਰਤ ਟੁੱਟ ਗਿਆ ਜਾਂ ਨਹੀਂ ਟੁੱਟਿਆ। ਉਹਨਾਂ ਨੇ ਲੰਬੀ ਲਾਈਨ ਹੁੰਦੀ ਹੈ, ਕਤਾਰ ਹੁੰਦੀ ਹੈ ਇੱਕ, ਉਹਨਾਂ ਨੇ ਲੜਦੇ ਹੀ ਰਹਿਣਾ ਹੁੰਦਾ ਹਮੇਸ਼ਾ ਸਰਕਾਰ ਨਾਲ। ਇਹ ਨਹੀਂ ਤਾਂ ਕਿਸੇ ਹੋਰ ਲੜ ਲਾਂਗੇ, ਉਹ ਲੁਧਿਆਣੇ ਸਾਡਾ ਪਾਣੀ ਵਾਲਾ ਮੋਰਚਾ ਚੱਲੀ ਜਾਂਦਾ, ਉਹ ਤੇ ਲੜ ਲਾਂਗੇ, ਟਿਕ ਕੇ ਤਾਂ ਬੈਠਣਾ ਹੀ ਨਹੀਂ। ਲੜਨਾ ਯਾਰ ਉਦੋਂ ਤੱਕ ਜਦੋਂ ਤੱਕ ਸਾਨੂੰ ਸਾਡੇ ਹੱਕ ਨਹੀਂ ਮਿਲਦੇ, ਜਦੋਂ ਤੱਕ ਇਹ ਦੇਸ਼ ਸਾਨੂੰ ਇਹ ਨਹੀਂ ਸਮਝਦਾ ਵੀ ਇਹ ਵੀ ਸਾਡਾ ਹਿੱਸਾ ਹੈ। ਆਪਾਂ ਨੂੰ ਆਪਣਾ ਹਿੱਸਾ ਹੀ ਨਹੀਂ ਮੰਨਦੇ, ਫਿਰ ਇਹ ਕਹਿੰਦੇ ਆ, ਇਹ ਖਾਲਿਸਤਾਨ ਦੀ ਗੱਲ ਕਰਦੇ ਆ, ਇਹ ਵੱਖਵਾਦੀ ਗੱਲ ਕਰਦੇ ਆ, ਹਨਾ, ਇਹ ਹੁੱਲੜਬਾਜ਼ ਹੈ। ਮੈਂ ਕਹਿੰਦਾ ਵੀ ਸਾਨੂੰ ਆਪਣਾ ਹਿੱਸਾ ਬਣਾ ਕੇ ਰੱਖੋ, ਸਾਨੂੰ ਸਾਡੇ ਹੱਕ ਦਿਓ ਜਿਹੜੇ 47 'ਚ ਤੁਹਾਡੇ ਨਾਲ ਸੰਧੀਆਂ ਹੋਈਆਂ ਸੀ। ਅਸੀਂ ਕਿਉਂ ਬਈ ਹੋਰ ਪਾਸੇ ਤੁਰਾਂਗੇ ਕਿਸੇ ਪਾਸੇ? ਤੁਸੀਂ ਆਪ ਤੋਰਦੇ ਹੋ, ਤੁਸੀਂ ਆਪ ਸਾਨੂੰ ਵੱਖਵਾਦੀ ਕਰਦੇ ਹੋ, ਆਪ ਖਾਲਿਸਤਾਨ ਵਾਲੇ ਪਾਸੇ ਤੋਰ ਰਹੇ ਹੋ, ਹਨਾ। ਖਾਲਸੇ ਦਾ ਰਾਜ ਦੇਖੋ, ਖਾਲਸੇ ਦਾ ਰਾਜ ਰਿਹਾ 40 ਸਾਲ ਮਹਾਰਾਜਾ ਰਣਜੀਤ ਸਿੰਘ ਦਾ, ਕਿਸੇ ਨਾਲ ਪੱਖਪਾਤ ਨਹੀਂ ਸੀ, ਕੋਈ ਚੋਰੀ ਨਹੀਂ ਸੀ, ਕੋਈ ਕੁਝ ਵੀ ਨਹੀਂ ਸੀ, ਹਨਾ। ਵੀ ਅਸੀਂ ਉਹ ਰਾਜ ਦੀ ਗੱਲ ਤਾਂ ਕਰ ਹੀ ਸਕਦੇ ਹਾਂ, ਉਹ ਤਾਂ ਅਸੀਂ ਦੱਸਣੀ ਆ ਵੀ ਸਾਡਾ ਰਾਜ ਰਿਹਾ, ਸਾਡੇ ਯੋਧੇ ਰਿਹਾ, ਹਰੀ ਸਿੰਘ ਨਲੂਏ ਵਰਗੇ ਰਹੇ ਆ, ਮਹਾਰਾਜਾ ਰਣਜੀਤ ਸਿੰਘ ਹੋਰੀ ਰਿਹਾ, ਉਹ ਤਾਂ ਅਸੀਂ ਦੱਸਣੀ ਆ। ਇਹ ਉਹ ਤੇ ਦੱਸਣ ਤੇ ਵੀ ਬਾਈ ਪਰਚੇ ਕਰ ਦਿੰਦੇ ਆ, ਹੱਕ ਦੇਣ ਦੀ ਆ ਦੂਰ ਦੀ ਗੱਲ ਹੈ। ਜੇ ਅਸੀਂ ਆਪਣਾ ਐ ਲਾ ਲਓ ਵੀ ਪੁਰਾਣੀਆਂ ਚੀਜ਼ਾਂ ਦੱਸੀਏ, ਇਤਿਹਾਸ ਦੱਸੀਏ ਅਸੀਂ ਆਪਣਾ ਵੀ ਆਉਣ ਵਾਲੀ ਪੀੜ੍ਹੀ ਨੂੰ ਵੀ ਆਪਣੇ ਯੋਧੇ ਆ ਰਹੇ ਆ ਓਏ, ਆਪਣਾ ਰਾਜ ਰਿਹਾ, ਪਾ ਕੇ ਪਰਚਾ ਕੋਈ ਡਿਬਰੂਗੜ੍ਹ ਬੈਠਾ ਕੋਈ ਇੱਥੇ ਬੈਠਾ।
ਬਾਈ ਫੇਰ ਬਾਈ, ਉਹ ਤਾਂ ਸਾਡਾ DNA change ਕਰਨ ਤੱਕ ਦੀਆਂ ਤਿਆਰੀਆਂ ਕਰੀ ਬੈਠੇ ਨੇ, ਤੁਸੀਂ ਇਤਿਹਾਸ ਦੱਸ ਕੇ ਫੇਰ ਉਹਨੂੰ ਤਾਜ਼ਾ ਕਰ ਦਿੰਦੇ ਹੋ। ਫਿਰ ਤਾਂ ਇਹ ਗੱਲਾਂ ਹੋਣੀਆਂ ਹੀ ਨੇ। ਇਹ ਅੰਦੋਲਨ ਕਿਉਂ ਹੋਣਗੇ ਜੇ ਉਹ ਸਾਰਾ ਕੁਝ ਖਤਮ ਹੋ ਗਿਆ?
ਆਹੀ ਗੱਲਾਂ ਰੜਕਦੀਆਂ ਨੇ, ਆਹੀ ਗੱਲਾਂ ਰੜਕਦੀਆਂ ਨੇ ਬਾਈ। ਪਰ ਮੈਂ ਕਹਣਾ ਵੀ ਜਿੰਨਾ ਮਰਜ਼ੀ ਜ਼ੋਰ ਲਾ ਲੈਣਾ, DNA ਨਹੀਂ ਚੇਂਜ ਕਰ ਸਕਦੇ ਲੋਕ। ਦੇਖੋ, ਇੱਕ ਗੱਲ ਇਹ ਵੀ ਕੌੜਾ ਸੱਚ ਹੈ, ਲੋਕ ਸੌਂ ਵੀ ਜਾਂਦੇ ਆ, ਹੱਕਾਂ ਲਈ ਲੜਨ ਲਈ ਤਿਆਰ ਵੀ ਘੱਟ ਹੁੰਦੇ ਆ। ਇਹ ਵੀ ਗੱਲ ਕਲੀਅਰ ਹੈ। ਮੈਂ ਬਈ ਲੁਧਿਆਣੇ ਦੇਖਿਆ, ਆਪਣਾ ਇੱਧਰਲਾ ਏਰੀਆ ਉੱਠ ਕੇ ਲੁਧਿਆਣੇ ਵਗ ਗਿਆ। ਜਿਹੜੇ ਬੰਦੇ ਪਾਣੀ ਪੀਂਦੇ ਆ, ਜਿਹੜੇ ਮਰ ਰਹੇ ਆ ਕੈਂਸਰ ਨਾਲ, ਜਿਨ੍ਹਾਂ ਨੂੰ ਕਾਲੇ ਪੀਲੀਏ ਹੋ ਗਏ, ਹਨਾ, ਉਹ ਲੁਧਿਆਣੇ ਦੇ ਵਿੱਚ ਹੀ ਬੈਠੇ ਰਹੇ, ਉਹ ਉੱਠ ਕੇ ਨਹੀਂ ਆਏ, ਹਨਾ।
ਇਹ ਲੋਕ ਤਾਂ ਬਾਈ ਗੁਰੂ ਗੋਬਿੰਦ ਸਿੰਘ ਦੇ ਵੇਲੇ ਵੀ ਸੀਗੇ, ਜਦੋਂ ਉਹਨਾਂ ਤੇ ਵਕਤ ਪਿਆ, ਇਹ ਲੋਕ ਤਾਂ ਉਦੋਂ ਵੀ ਨਹੀਂ ਸੀ ਉੱਠੇ। ਇਹ ਤਾਂ ਉਹ ਜਿਹੜੇ ਲੜਨੇ ਵਾਲੇ ਲੋਕ ਸੀਗੇ, ਜਿਹੜੇ ਨਾਲ ਤੁਰੇ ਨੇ, ਉਹਨਾਂ ਦੀਆਂ ਅੱਜ ਜਿਹੜੀਆਂ ਬੰਸਜ ਨੇ, ਉਹਨਾਂ ਦੀਆਂ ਪੀੜ੍ਹੀਆਂ ਨੇ, ਉਹ ਇੱਥੇ ਪਹੁੰਚੀਆਂ ਨੇ। ਜਿਹੜੇ ਬਾਈ ਗਦਾਰ ਸੀਗੇ, ਉਹ ਤਾਂ ਉਦੋਂ ਵੀ ਘਰਾਂ 'ਚ।
ਗਦਾਰੀਆਂ ਸ਼ੁਰੂ ਤੋਂ ਹੁੰਦੀਆਂ ਆਈਆਂ ਨੇ, ਪਰ ਨਾਲ ਨਾਲ ਸਰਦਾਰੀਆਂ ਵੀ ਹੁੰਦੀਆਂ ਆਈਆਂ ਨੇ। ਅਸੀਂ ਗਦਾਰੀਆਂ ਵੀ ਝੱਲ ਲਾਂਗੇ, ਪਰ ਸਰਦਾਰੀਆਂ ਅਸੀਂ ਕਾਇਮ ਰੱਖਾਂਗੇ। ਪਰ ਗੁਰੂ ਨੇ 1.25 ਲੱਖ ਨਾਲ ਇੱਕ ਲੜਾਇਆ, ਹਨਾ। ਜਿਹੜੇ ਉਹ ਦੂਜੇ ਗਦਾਰ ਨੇ, ਉਹ ਤਾਂ ਉਹਨਾਂ 'ਚ ਵਗ ਜਾਂਦੇ ਨੇ ਜਿਹੜੇ ਲੱਖ ਬੰਦਾ ਹੁੰਦਾ, ਤੇ ਗੁਰੂ ਦਾ ਸਿੰਘ ਤਾਂ ਇਕੱਲਾ ਹੀ ਹੁੰਦਾ ਫਿਰ, ਹਨਾ। ਜਿਹੜਾ ਬੰਦਾ ਐਨ ਗੁਰੂ ਦੇ ਲੀਹਾਂ ਤੇ ਚੱਲਦਾ, ਜਿਹਦੀ ਰਗਾਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਦਾ ਖੂਨ ਹੈ ਨਾ, ਉਹ ਨਾ ਕਦੇ ਵਿਕੂ, ਨਾ ਕਦੇ ਝੁਕੂ। ਉਹ ਹਮੇਸ਼ਾ ਟੱਕਰ ਲੈਂਦਾ ਰਹੂ ਇਹਨਾਂ ਜ਼ਾਲਮਾਂ ਨਾਲ, ਇਹਨਾਂ ਸਰਕਾਰਾਂ ਨਾਲ। ਤੇ ਉਸੇ ਤਰ੍ਹਾਂ ਬਾਈ ਉਹੀ ਲੀਹਾਂ ਤੇ ਚੱਲ ਕੇ ਅਸੀਂ ਹਮੇਸ਼ਾ ਪੰਜਾਬ ਲਈ ਲੜਦੇ ਰਹਾਂਗੇ। ਤੇ ਤੇਰੇ ਚੈਨਲ ਰਾਹੀਂ ਕਹਿ ਦਈਏ ਕਿ ਨਾ ਕਦੇ ਝੁਕਾਂਗੇ, ਨਾ ਕਦੇ ਵਿਕਾਂਗੇ।
ਬਾਈ, ਡਾਕਟਰ ਸਵੈਮਾਨ ਦੀ ਇੱਕ ਵੀਡੀਓ ਸਾਹਮਣੇ ਆਈ ਆ, ਉਹਨਾਂ ਨੇ ਕਿਹਾ ਹੈ ਕਿ ਦਵਾਈ ਤੇ ਇਹ ਇੰਨੇ ਦਿਨ ਬੰਦਾ ਜਿਉਂਦਾ ਰਹਿ ਉਹ ਨਹੀਂ ਸਕਦਾ, ਸਰਕਾਰ ਪਾਗਲ ਬਣਾ ਰਹੀ ਹੈ, ਇੰਨਾ ਟਾਈਮ ਕਿਉਂ ਲਗਾ ਰਹੇ ਹੋ? ਮੀਟਿੰਗ ਜਲਦੀ ਹੋ ਜਾਂਦੀ। ਸਰਦਾਰ ਜਗਜੀਤ ਸਿੰਘ ਦੀ ਜਿਹੜੀ ਜਾਨ ਆ ਉਹ ਬਚਾਉਣ ਦੇ ਲਈ ਇਦਾਂ ਜਿਉਂਦਾ ਰਹਿਣਾ ਬਹੁਤ ਔਖਾ ਮੈਡੀਕਲ ਤੇ।
ਦੇਖੋ ਬਾਈ, ਉਹਨਾਂ ਦੇਖੋ ਆਪਣੀ ਆਪਣੀ ਸੋਚ ਹੈ, ਪਰ ਜਿਹੜੇ ਸਰਕਾਰ ਦੇ ਨੁਮਾਇੰਦੇ ਆਏ ਸੀ, ਉਹਨਾਂ ਨੇ ਕਿਹਾ ਵੀ ਦਿੱਲੀ 'ਚ ਇੱਕ ਤਾਂ ਚੋਣਾਂ ਨੇ, ਵੀ ਕੋਈ ਪ੍ਰਬੰਧਕ ਹੁੰਦਾ ਜਿਹੜਾ ਲੱਗਿਆ ਹੁੰਦਾ ਵੀ ਉਹ ਫੈਸਲਾ ਨਹੀਂ ਲੈ ਸਕਦੀ ਹੁੰਦੀ ਸਰਕਾਰ। ਤੇ ਦੂਜੀ ਗੱਲ ਇਹ ਕਿ ਡੱਲੇਵਾਲ ਬਾਪੂ ਪਹਿਲਾਂ ਵੀ 10-5 ਦਿਨ ਹੋ ਗਏ ਬਾਈ ਪਏ ਸੀ, ਬਿਨਾਂ ਮੈਡੀਕਲ ਤੋਂ ਪਏ ਸੀ। ਜੇ ਨਾ ਸਰਕਾਰ ਅੱਜ ਆਉਂਦੀ, ਫਿਰ ਵੀ ਤਾਂ ਪਈ ਰਹਿਣਾ ਸੀ, ਫਿਰ ਵੀ ਤਾਂ ਲੜਦੇ ਹੀ ਰਹਿਣਾ ਸੀ, ਫਿਰ ਕਿਹੜਾ ਉੱਠ ਜਾਣਾ ਸੀ ਬਾਈ। ਕੋਈ ਗੱਲ ਨਹੀਂ, ਸੰਘਰਸ਼ ਹੈ, ਲੰਬਾ ਹੋ ਸਕਦਾ ਹੈ, ਹਨਾ, ਦੂਰ ਜਾ ਸਕਦਾ ਹੈ, ਪਰ ਜਿੱਤਾਂਗੇ। 14 ਫਰਵਰੀ ਕਿੱਡੀ ਕੁ ਦੂਰ ਆ ਜੂ ਬਾਈ? ਪਹਿਲਾਂ ਜਦੋਂ 11 ਮਹੀਨੇ ਹੋ ਗਏ ਬੈਠਿਆਂ ਨੂੰ, ਹਨਾ, ਹੁਣ ਆਪਾਂ ਮਹੀਨਾ ਨਹੀਂ ਵੇਟ ਕਰ ਸਕਦੇ।
ਲੜਦੇ ਲੋਕਾਂ ਲਈ ਤਾਂ ਬਈ ਇਹ ਕੁਝ ਚੱਲਦਾ ਹੀ ਹੁੰਦਾ। ਸੋ ਜਦੋਂ ਤੱਕ ਮਰਦੇ ਨਹੀਂ, ਲੜਦੇ ਰਹਾਂਗੇ, ਜਿੱਤ ਕੇ ਜਾਵਾਂਗੇ।
ਜੀ, ਧੰਨਵਾਦ ਜੀ। ਹਾਂਜੀ, ਇਹ ਸਨ ਰਾਜ ਖਾਲਸਾ ਜੀ, ਕਹਿੰਦੇ ਜਦੋਂ ਤੱਕ ਮਰਦੇ ਨਹੀਂ ਲੜਾਂਗੇ, ਆਪਣੇ ਹੱਕਾਂ ਲਈ ਜਿੱਤ ਕੇ ਜਾਵਾਂਗੇ। ਸੋ ਤੁਸੀਂ ਦੇਖ ਰਹੇ ਹੋ ਤਸਵੀਰਾਂ, ਅੱਗੇ ਜਿਹੜੇ 121 ਕਿਸਾਨ ਨੇ ਜਿਹੜੇ ਮਰਨ ਵਰਤ ਤੇ ਬੈਠੇ ਸੀਗੇ, ਉਹਨਾਂ ਨੂੰ ਅੱਗੇ ਲੈ ਕੇ ਆਇਆ ਜਾ ਰਿਹਾ ਹੈ। ਸਟੇਜ ਵੱਲ ਉਹਨਾਂ ਨੂੰ ਲੈ ਕੇ ਜਾਇਆ ਜਾਊਗਾ। ਉੱਥੇ ਜੋ ਵੀ ਫੈਸਲਾ ਹੋਊਗਾ ਉਹ ਵੀ ਤੁਹਾਨੂੰ ਦਿਖਾਵਾਂਗੇ। ਤੁਸੀਂ ਬਣੇ ਰਹੋ punjabi lok channel ਦੇ ਨਾਲ।